ਲਓ ਮਿੱਤਰੋ, ਸਪਰੇਅ ਵਾਲਾ ਯੂਰੀਆ ਵਾਲਾ ਢੋਲਾ ਜਿਹੜਾ ਅਪਡੇਟ ਮਾਡਲ ਆ ਗਿਆ। ਇਹ ਪਹਿਲਾਂ 18 ਕਿਲੋ ਦਾ ਟੈਂਕ ਸੀ, ਹੁਣ ਇਹਦੇ 'ਚ 25 ਕਿਲੋ ਯੂਰੀਆ ਜਿਹੜੀ ਪੈਂਦੀ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ 22.5, ਓਕੇ ਓਕੇ, 22.5 ਕਿਲੋ ਯੂਰੀਆ ਬਾਈ ਇਹਦੇ ਵਿੱਚ ਪੈਂਦੀ ਆ। ਤੇ ਇਹਦੇ ਮਾਡਲ ਦੇ ਆਪਾਂ ਰਿਵਿਊ ਵੀ ਦਿਖਾਵਾਂਗੇ, ਬਹੁਤ ਘੈਂਟ ਚੀਜ਼ ਹੈ। ਤੇ ਖਿਲਾਰਦਾ ਕਿਵੇਂ ਆ ਤੇ ਕਿੰਨੀ ਫੁੱਟ ਤੱਕ ਲੈ ਕੇ ਜਾਂਦਾ, ਕਿੰਨੇ ਕਰਮਾਂ ਤੱਕ ਲੈ ਕੇ ਜਾਂਦਾ, ਸਾਰੀ ਗੱਲਬਾਤ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ। ਲਓ ਮਿੱਤਰੋ, ਤੁਸੀਂ ਯੂਰੀਆ ਦਾ ਛਿੜਕਾਅ ਦੇਖੋ, ਘੱਟੋ ਘੱਟ 25 ਤੋਂ 30 ਫੁੱਟ ਹੈ ਜਿਹੜਾ ਬਾਈ ਇੰਨੀ ਵਾਟ ਇਹਦਾ ਯੂਰੀਆ ਦਾ ਛਿੜਕਾਅ। ਤੁਸੀਂ ਜਿਹੜਾ ਯੂਰੀਆ ਵਾਲਾ ਢੋਲਾ ਬਹੁਤ ਸਿਰਾ ਚੀਜ਼ ਹੈ। ਤੁਸੀਂ ਮੈਨੂੰ ਐਂ ਲੱਗਦਾ ਯਾਰ ਇੱਕ ਪਾਂਤ ਦੇ ਵਿੱਚ ਦੋਨੇ ਪਾਸਿਓਂ 50 ਤੋਂ 70 ਫੁੱਟ ਥਾਂ ਜਿਹੜਾ ਲੈ ਕੇ ਜਾ ਸਕੋਗੇ। ਤੇ ਬਾਈ ਫਾਜ਼ਿਲਕਾ ਤੋਂ ਆਇਆ ਹੋਇਆ ਰਤਨ ਕੋਟਕਪੂਰੇ ਵਾਲਿਆਂ ਕੋਲੇ ਲੈਣ, ਤੇ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਤਰ੍ਹਾਂ ਦੀ ਹੋਰ ਨਵੀਂ ਤੇ ਅਪਡੇਟ ਜਾਣਕਾਰੀ ਦੇਖਦੇ ਰਹਿਣ ਲਈ। ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਅਗਲੀ ਜਾਣਕਾਰੀ ਦੇ ਨਾਲ। ਧੰਨਵਾਦ।